ਥੂਮ ਮਚਾਲ ਟੋਣ। ਇਹ ਕੋਈ ਨਵੇਂ ਟਾਈਪ ਦੀ ਖੇਤੀ ਕਰ ਰਹੇ ਆ। ਇਹ ਫਸਲ ਦਾ ਪਤਾ ਨਹੀਂ ਵੀ ਕਿਆ ਫਸਲ, ਕਹਿੰਦੇ ਕੋਈ ਬਹੁਤ ਮਹਿੰਗੀ ਚੀਜ਼ ਹੈ ਇਹ, ਹਜ਼ਾਰਾਂ ਮਾਨੀ ਦਾ ਲੱਖਾਂ 'ਚ ਰੇਟ ਆ ਕਿ- ਕਿਲੋ ਦਾ।
ਦੇਖੀ ਸਾਜਰੇ ਕੱਪੜੇ ਖੋਲਣ ਲੱਗਿਆ ਪਿਆ।
ਕੱਪੜੇ ਰਾਤ ਆਇਆ ਬਾਰਾਂ ਇੱਕ ਵਜੇ।
ਬੱਲੇ ਬੱਲੇ ਬੱਲੇ।
ਹਾਂ।
ਚੱਲ ਫੇਰ ਫੇਰ ਚੱਲ।
ਹੁਣ ਫੇਰ ਜਾਣਾ ਇਹਨੂੰ ਤੋੜ।
ਕਾਲੇ ਦਾ ਕੱਢ ਲਿਆ ਤਾਂ ਪਤਾ ਹੀ ਨਹੀਂ।
ਹਾਲੇ ਤਾਂ ਪਹੀ ਜੇ ਖੜਾ ਏ, ਪਹੀ ਚ।
ਹੈ ਪਹੀ ਗਿਆ।
ਹੁਣ ਦੇਖਦਾ ਜੇ ਕੱਲ ਨੇ ਖਾਣੀ, ਮੈਨੂੰ ਕਹਿ ਦੇਣਾ ਵੀ ਤੂੰ ਹੀ ਲੈ ਜਾ।
ਹਾਂ
ਹੁਣ ਉਹਨੇ ਕੱਢ ਕੇ ਉਹਨੂੰ ਬਿੰਦਰ ਕੋਲ ਭੇਜ ਦੂੰ।
ਇਹਦਾ ਠੀਕ ਹੈ। ਉਹ ਡੰਡੇ ਕਾ ਉਹ ਪਾਰਲਾ ਵੀ ਕੱਸ ਦੇ।
ਮੈਂ ਰੋਟੀ ਪਕਵਾ ਲਵਾਂ ਬਸ ਆਪਣੀ, ਮੈਂ ਰੋਟੀ ਪਕਵਾ ਲਵਾਂ, ਮੈਂ ਹੀ ਲੈ ਕੇ ਲੰਘ ਜਾਣਾ ਕਾਲੇ ਵਾਲਾ।
ਹੈ ਹਾਂ ਠੀਕ ਹੈ। ਹੋਰ ਕੀ ਕਾਲਾ ਕਹਿੰਦਾ ਮੈਂ ਛੱਡਿਆ ਆਉਂਗਾ, ਐਂ ਕਹਿੰਦਾ ਪਤਾ ਮੈਨੂੰ।
ਚੱਲ ਕੋਈ ਨਹੀਂ, ਪੁੱਛਦੇ ਆ ਉਹਨੂੰ, ਪੁੱਛਦੇ ਆ।
ਹਾਂ ਸਤਿ ਸ਼੍ਰੀ ਅਕਾਲ ਜੀ।
ਸ੍ਰੀ ਅਕਾਲ।
ਹਾਂ
ਹੂੰ, ਚਲੋ ਨੰਬਰ ਆਉਣੇ ਵਾਲਾ ਦੂਏ ਦਾ।
ਢਾਈ ਤਾਂ ਚੱਲਿਆ ਨਹੀਂ, ਕਿੱਥੇ ਉੱਠਣੇ ਵਾਲੇ ਆ ਸਾਜਰੇ ਇਹ?
ਹਾਂ ਹਾਂ, ਪੰਦਰਾਂ ਪੰਦਰਾਂ ਕੁ ਰਹਿ ਗਈਆਂ ਮੂਰੇ ਬਸ, ਪੰਦਰਾਂ ਕੁ ਰਹਿ ਗਈਆਂ ਮੂਰੇ।
ਉੱਠਣ ਵਾਲੇ ਦਸ ਗਿਆਰਾਂ ਵਜੇ। ਹਾਂ ਇਹ ਲੈ ਜਾ ਕਹਿੰਦੇ ਦੇਖਦੇ ਕੱਲ ਮੈਂ ਖੜ ਗਿਆ ਤਾਂ ਉਰੇ ਜਾਉਂਦੀ ਯਾਰ।
ਅੱਛਾ, ਇਹ ਇਹਦਾ ਕੋਈ ਫਰਕ ਨਹੀਂ।
ਕੱਲ ਪੋਲੀ ਹੋ ਗਈ ਜਗ੍ਹਾ।
ਨਹੀਂ, ਕੋਈ ਨਹੀਂ, ਫੋਰ ਫੋਰ ਬਾਈ ਫੋਰ ਦਾ ਫਰਕ ਪੈਂਦਾ।
ਹੈ ਉਹ ਫੋਰ ਬਾਈ ਫੋਰ ਆ ਵੀ ਗੱਲ ਪੋਲੀ ਹੋ ਗਈ, ਸਲਿੱਪ ਬਾਹ ਮਰਾਤਾ ਉਰੇ ਤੋਈ ਹੈ ਜਗ੍ਹਾ।
ਅੱਛਾ,
ਹੋ ਨਾ ਨਾ ਪੋਲੀ ਹੋ ਗਈ, ਸਾਰੇ ਕਿੱਥੇ ਫੜ
ਕਿਹੜੀ ਹੋ ਗਈ?
ਸਲਿੱਪ ਕੱਢ ਕੇ।
ਫੜ ਫਾੜ ਗਿਆ ਗੱਲ ਟਰੇਲਾ।
ਅੱਛਾ ਅੱਛਾ,
ਹਾਂ ਉਹਦਾ ਚੱਕਰ ਪਿਆ।
ਮੈਂ ਤਾਂ ਖਾਸਾ ਪਾਇਆ ਹੋਣਾ ਨਾ।
ਵਜਨ ਹੋਊਗਾ ਦੋ ਉਹਦੇ ਉੱਪਰ ਹੋਊਗਾ ਉਹਦਾ।
ਹਾਂ, ਉੱਪਰ ਹੋਊਗਾ ਉਹਦਾ ਵੀ ਦੁਬਾਰਾ ਪੈਣਾ ਦੋ ਸੌ ਤੇ।
ਹਾਂ ਉਹ ਸਾਰਾ ਰਿਸ਼ਤਾ ਖਰਾਬ ਕਰਦਾ। ਇਹਨੂੰ ਮੈਂ ਕਹੀ ਗਿਆ ਮਹਾ ਪਰਲੇ ਪਾਸੇ ਰੱਖ ਉਧਰ ਨੂੰ, ਉੱਥੀ ਫੇਰ ਉਹੀ ਨਹੀਂ ਫੇਰ ਵੜ ਗਿਆ ਰਾਤ ਆ ਕੇ।
ਚੱਲ ਫੇਰ ਫਿਰ ਚੜਾਉਣਾ ਪੈ ਜਾਂਦਾ ਫਿਰ। ਹੁਣ ਉਰੇ ਠੀਕ ਖੜਦਾ ਚੱਲਾਂ ਤਾਂ।
ਠੀਕ ਹੈ। ਹਾਂ
ਹਾਂ, ਹਿੱਲੀ ਦੀ ਮਨ ਲੱਗੀ ਜੀ, ਗੰਨੇ ਲੱਗੇ ਤੇ ਉੱਪਰ।
ਮਾੜਾ ਮੋਟਾ ਗੰਨਾ ਫਸਣਾ ਫਸਿਆ ਹੋਣਾ ਮਾੜਾ ਮੋਟਾ। ਚੱਕਣੀ ਆ ਤਾਰ ਯਾਰ। ਉਹ ਉੱਥੇ ਨਾ ਕਾਕੇ ਦੇ ਕੁੜੀ ਖੜੀ ਆ ਉੱਪਰ ਉਹਦੇ ਪੜਨਾ ਜਿਵੇਂ ਫੇਰ ਠੀਕ ਹੈ।
ਹਾਂ,
ਉਹ ਥੱਲੇ ਲੱਗਦੀ ਲੱਗਦੀ ਆ ਉੱਥੇ।
ਚਲੋ ਜੀ, ਲੰਘ ਗਿਆ।
ਚੱਲ ਠੀਕ ਆ ਭਾਈ, ਦੇਖਾਂ ਹੁਣ ਪਬੂਲ ਫੇਰ ਸਰਜੀਤ ਕੀ ਹਾਲ ਹੈ ਤੇਰਾ?
ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ।
ਠੀਕ ਆ ਵਧੀਆ, ਸਤਿ ਸ੍ਰੀ ਅਕਾਲ ਜੀ। ਹਾਂ ਹੁਣ ਬੂਟਿਆਂ ਦਾ ਕੰਮ ਫੜ ਲਿਆ ਹੈ, ਵਧੀਆ ਹੈ।
ਹਾਂਜੀ।
ਉਹ ਠੰਡ ਮਾਰ ਨਾਲੇ ਗਰਮੀ ਆਈ ਰਹਿੰਦੀ ਹੈ,
ਔਰ ਗਰਮੀ ਹੀ ਗਰਮੀ।
ਹੋਰ ਕੋਟ ਕਾਟ ਸਾਰੇ ਖੋਲਣਾ ਪੈਂਦਾ।
ਸਭ ਕੋਟ ਕੂਟ ਮਾਰਦੇ ਆ ਫਿਰ ਖੋਲ ਕੇ, ਗਰਮੀ ਆ ਜਾਂਦੀ ਬਰਮੇ ਚਲਾਉਂਦੇ ਇਹਨੂੰ।
ਔਰ
ਹੋਰ ਗਰਮੀ
ਹਾਂਜੀ।
ਹੁਣ ਤਾਂ ਇੰਜਣ ਵਾਲੇ ਆ ਗਏ, ਇੰਜਣ ਵਾਲਾ ਲੈ ਲਾ।
हाँ, वही पंप लेने एक दो दिन च एक दो दिन च वही पंप ले आऊंगे।
ਹੈ ਵਧੀਆ ਇੰਜਣ ਵਾਲਾ ਕੰਮ ਤਾਂ ਹੁਣ ਕਰਨਾ ਹੀ ਆ, ਇਹ ਇਹ ਤਾਂ ਲੱਗਣਾ ਹੀ ਆ ਹੁਣ ਦੋ ਮਹੀਨੇ ਤਾਂ ਲੱਗਣੇ ਹੀ ਲੱਗਣੇ ਆ।
ਹਾਂਜੀ। ਇਹਦੇ ਮੈਂ ਆਹ ਟੋਆ ਇਹਦੇ ਨਾਲ ਖੇਤ ਕੰਮ ਖਿੱਚਣੇ ਹੁੰਦੇ ਜੀ।
ਹੂੰ
ਜ਼ਿਲ੍ਹਾ ਸਰਦਾਰ ਮੇ ਡੇਢ ਦਿਹਾੜੀ ਲੱਗੇ।
ਹੂੰ
ਹੂੰ।
ਨਾ ਦੇਖੋ ਜੜ ਆ ਜਾਂਦਾ ਮੈਂ।
ਨਾ ਨਾ ਠੀਕ ਹੈ।
ਇੱਥੇ ਫਰਕ ਪੈਂਦਾ ਮਾੜਾ ਮੋਟਾ, ਇਹ ਸਾਈਡ ਉਹਨਾਂ ਫਰਕ ਪੈ ਜਾਣਾ ਫਿਰ। ਅੱਗੇ ਪੰਜ ਲੈਣੇ ਤੇ ਹੁਣ ਛੇ ਹੋ ਗਈਆਂ ਹਨਾ।
ਹੂੰ ਹੂੰ
ਜਿਹੜੇ ਦੂਆ ਬਰਮਾ ਉਹਨਾਂ ਹੁਣ ਮਾਰ ਕੇ ਸਾਲੇ ਰੱਖਣ ਹੀ ਢੇਰ ਆ, ਚੱਲ ਥੱਲੇ ਹੈ ਕਿ ਨਹੀਂ?
ਉਹ ਤਾਂ ਹੈ।
ਉਹ ਤਾਂ ਮਹਾਰਾਜ ਆਏ ਇਸ ਲੈਟਰ ਫੜ ਕੇ ਰੱਖਿਆ।
ਹੂੰ।
ਆਏ ਫੜ ਕੇ ਧੱਕਣਾ ਹੀ ਆ, ਚੱਲ ਬਾਹਰ ਮਿੱਟੀ ਜਦੇ ਜਦ ਸਭ ਤੇ ਲੋਟ ਹੈ ਕੰਮ ਉਹ, ਹੈ ਕਿ ਨਹੀਂ?
ਬਾਰਾਂ ਹਜ਼ਾਰ ਕੇ ਹੁੰਦੇ ਉਹ ਕਹਿੰਦੇ।
ਬਾਰਾਂ ਦਾ।
ਹਾਂਜੀ, ਇੱਕ ਸੱਤ ਕੇ ਹੁੰਦੇ ਉਹਦਾ ਗਾਰੰਟੀ ਨਹੀਂ ਲੈਂਦੇ, ਜਿਹੜਾ ਬਾਰਾਂ ਕੇ ਹੁੰਦੇ ਉਹ ਗਾਰੰਟੀ ਲੈਂਦੇ, ਕਹਿੰਦੇ ਜਿਹੜਾ ਮਰਜ਼ੀ ਖਰਾਬ ਹੋ ਜਾਵੇ ਚਾਹੇ ਟੁੱਟ ਜਾਵੇ, ਅਸੀਂ ਦੂਆ ਬਦਲ ਕੇ ਦੂੰਗਾ।
ਹਾਂ ਠੀਕ ਹੈ, ਠੀਕ ਹੈ। ਇਹ ਤਾਂ ਲੱਗ ਜਾਣੇ ਤੇ ਆਪਣੇ ਜੇ ਜੈਲੇ ਦੇ ਨਾ ਜਾਂਦੇ ਕੱਲ,
ਹਾਂਜੀ ਹਾਂਜੀ, ਕੱਲ ਆਣੇ ਤੇ
हाँ, फिर तो आज तो लग जाना था।
ਲੱਗ ਜਾਣੇ ਤੇ ਅੱਜ।
ਉਹਨੇ ਉਹਨੇ ਰੋਕਦੇ, ਕਹਿੰਦੇ ਮੈਂ ਉਹ ਕਹਿੰਦੇ ਮੈਂ।
ਚੱਲ ਕਿਤੇ ਨਹੀਂ, ਉਹਦਾ ਕੰਮ ਨਿਬੜ ਗਿਆ ਹੁਣ ਆਪਣਾ, ਕੱਲ ਨੂੰ ਨਿਬੜ ਜੂਗਾ ਬਸ, ਹੋਰ ਕਿਆ ਹੈ।
ਹਾਂਜੀ ਹਾਂਜੀ,
और क्या, एक दिन का फर्क ਪੈਂਦਾ।
ਠੀਕ ਨਹੀਂ?
ਹੋਰ
ਬੰਦੇ ਕਹਿੰਦੇ ਸਰਜੀਤ ਸਰਜੀਤ ਬੰਦਾ ਮਸ਼ਹੂਰ ਤਾਂ ਹੈ ਵੀ, ਜਾਂ ਕਾਲੇ ਦਾ ਨੌਕਰੀ ਦਾ ਇਹ
ਮੈਂ ਉਹਦੇ ਕੋਲ ਬਹੁਤ ਲਗਾਏ ਵੇ ਤੇ
ਨੌਕਰੀ ਬਹੁਤ ਲਾਈ ਰਹੀ ਇਹਨੇ, ਪਰ ਦੱਸ ਕੇ ਨਹੀਂ ਤਾਂ ਜਾਂਦਾ ਜਾਂ ਜਾਂਦਾ ਤਾਂ ਆ ਵੀ ਜਾਈਦਾ ਜਾਣਾ, ਦੱਸ ਕੇ ਨਹੀਂ ਜਾਣਾ।
हाँ
ਆਹੀ ਭੈੜ ਤਾਂ ਇਹਦੇ ਚ, ਇਹਨਾਂ ਨੇ ਛੜਾ ਵਿਚਾਲੇ ਫਿਰ। ਓਏ
ਜਬ ਮਾਲਕ ਹੈਰਾਨ ਕਰਤੇ
हाँ जी।
ਮਾਲਕ ਨਹੀਂ ਤਾਂ ਹੈਰਾਨ ਕਰਦਾ, ਤੂੰ ਵੀ ਹੈਰਾਨ ਕਰਦਾ ਤਾਂ ਨੱਠ ਕੁਛ ਵੀ ਆ ਜਾਏ, ਦੱਸ ਕੇ ਜਾਣਾ ਚਾਹੀਦਾ ਵੀ ਭਾਈ ਇੰਨੀ ਤਰੀਕ ਨੂੰ ਮੈਂ ਜਾਣਾ ਹੈ।
ਤਬ
ਓਏ ਹੁਣ ਇਹ ਲੰਬੜ ਹੈ, ਹੁਣ ਜੇ ਲੰਬੜ ਕਹੇ ਵੀ ਮੈਂ ਤੇਰੇ ਨਾਲ ਗੱਲ ਕਰਕੇ ਹੋਰ ਦੇ ਲਾਉਣ ਲੱਗ ਜਾਵੇ ਜਾ ਕੇ,
ਹਾਂਜੀ, ਇਹ ਤਾਂ ਹੈ।
फिर तो ठीक है,
ਫੇਰ ਅਗਲਾ ਸਰਦਾਰ ਕਹੂਗਾ ਹੀ।
ਹਾਂਜੀ ਹਾਂ,
फिर गलत बात है ये तो।
ਹਾਂ, ਪਹਿਲਾਂ ਨਾ ਕਰੋ ਨੌਕਰੀ ਅਗਲੇ ਸਾਲ ਦੀਆਂ ਕਰੋ, ਛੇ ਮਹੀਨੇ ਦੀ ਨਾ ਕਰੋ।
मैं
ਕਹ ਭਾਈ ਦੋ ਮਹੀਨੇ ਲਾਉਂਗਾ ਜਾਂ ਮਹੀਨਾ ਲਾਉਂਗਾ ਮੈਂ, ਹਾਂ ਇਹ ਆਪ ਮੈਂ ਦਿਹਾੜੀ ਲਾਉਂਗਾ।
बस या तो मर्जी नाल रहूंगे बस।
ਹਾਂਜੀ ਹਾਂ।
ਜਿਹੜਾ ਵਿਚਾਲੇ ਬੰਦਾ ਨੱਠ ਜਾਂਦੇ ਨਾ, ਮੈਂ ਹਿੱਸਾ ਸਾਡੀਆਂ ਖੜੀਆਂ ਰਹਿ ਜਾਂਦੀਆਂ ਤੀਆਂ, ਮੇਰੇ ਕੀ ਨਹੀਂ ਦੇਖ ਇੱਧਰ ਹੁਣ, ਮੈਂ ਹਿੱਸਾ ਖੜੀਆਂ ਰਹਿ ਜਾਂਦੀਆਂ ਤੀਆਂ, ਉਹ ਖੇਤ ਮਿੱਲ ਮਾ ਤੇ ਆਉਂਦਾ ਤਾਂ ਨੱਠ ਕੇ ਵੀ ਮੈਂ ਹਿੱਸਾ ਚੋਣਿਆ, ਸਰਜੀਤ ਤਾਂ ਨੱਠ ਗਿਆ
ਫਿਰ ਕਹੀ ਜਾਂਦਾ, ਡਿੱਕੀ ਜਾਂਦਾ ਫਿਰ।
ਆ, ਫੇਰ ਅਗਲਾ ਡਿੱਕੀ ਜਾਂਦਾ, ਉਹ ਕੰਮ ਖਰਾਬ ਹੋ ਜਾਂਦਾ। ਬੰਦਾ ਤੂੰ ਬਹੁਤ ਵਧੀਆ ਹੈ, ਬੰਦਾ ਘੈਂਟ ਆ ਇਹ ਬੰਦਾ ਬਹੁਤ ਵਧੀਆ, ਜਿਹਾ ਕਹਦੇ ਕੰਮ ਆ, ਡੰਗਰ ਚਾਹੇ ਪੰਜਾਹ ਸੰਭਾਲਦੇ ਇਹਨੂੰ, ਹੈ ਕਿ ਨਹੀਂ?
ਬੰਦਾ ਕੈਂਟ ਰੱਖਦੇ ਨੇ। हाँ जी, ਗੱਲ सही है, बंदा सरदार भी सही रहना चाहिए बाद में पीछे।
ਉਹ ਤਾਂ ਹੈ ਉਹ ਸਰਦਾਰ ਤਾਂ ਸਹੀ ਹੋਣਾ ਚਾਹੀਦਾ, ਤਾਂ ਹੀ ਦਾਲ ਰਲਦੀ ਹੈ।
हाँ, तो बंदा सही रहता फिर।
ਜੇ ਹੁਣ ਸਰਦਾਰ ਗਲਤ ਹੋ ਗਿਆ, ਬੰਦਾ ਇੱਕ ਬੰਦਾ ਠੀਕ ਹੈ ਤਾਂ ਵੀ ਨਹੀਂ ਦਾਲ ਰਲਣੀ, ਜੇ ਬੰਦਾ ਗਲਤ ਹੈ ਤਾਂ ਸਰਦਾਰ ਠੀਕ ਹੈ ਤਾਂ ਵੀ ਨਹੀਂ ਦਾਲ ਰਲਣੀ
ਹੁਣ ਇੱਥੇ ਮੈਂ ਰਹਿੰਦਾ ਹਾਂ, ਇੱਥੇ ਗਰਦਲੇ ਰਹਿੰਦੇ, ਇਹ ਗਾਹਾ ਕਿਆ ਕਹਿੰਦੇ ਭਰਤਗੜ੍ਹ ਕੇ ਪਰਲੇ ਪਾਸੇ ਰਹਿੰਦੇ।
ਹੈ। ਹਾਂ
ਉੱਥੇ ਮੈਂ ਡੇਢ ਸੌ ਕਿੱਲਾ ਜ਼ਮੀਨ 'ਤੇ ਕੰਮ ਕਰਦਾ, ਦੋ ਬੰਦੇ ਰਹਿੰਦੇ ਉਹਦੇ ਕੋਲ।
ਆਹੋ ਠੀਕ ਹੈ,
ਉੱਥੇ ਹੀ ਰਹਿੰਦੇ, ਸੋਲਾਂ ਹਜ਼ਾਰ ਕੇ ਮਹੀਨਾ ਦਿੰਦਾ, ਉੱਥੇ ਹੀ ਰਹਿੰਦੇ ਮੈਂ।
ਠੀਕ ਹੈ, ਠੀਕ ਹੈ, ਠੀਕ ਹੈ, ਵਧੀਆ ਕੰਮੇ ਕਰਨਾ ਜਿੱਥੇ ਮਰਜ਼ੀ ਕਰ ਲਓ,
ਹਾਂ, ਕੰਮੇ ਕਰਨੇ ਹੈ, ਕਮਾ ਕੇ ਖਾਣੇ ਬਸ।
ਬਸ ਜਿੱਥੇ ਮਰਜ਼ੀ ਕਰ ਲਓ।
ਔਰ
ਠੀਕ ਨਹੀਂ ਗੱਲ ਬਲੈਂਡਰਨ?
ਔਰ
आओ जी, ठीक है।
ਹਾਂ ਚਲੋ ਠੀਕ ਆ, ਖਿੱਚ ਦੋ ਕੰਮ ਨੂੰ, ਬਲੈ ਨਾ ਵਿੰਗੀ ਹੋਵੇ ਕੋਈ ਵੀ।
ਲਾਈਨ ਐਨ ਸਿੱਧਾ ਹੁੰਦੇ।
ਹੂੰ ਆ ਹੁਣ ਇਹ ਲਾਈਨ ਮੈਂ ਪਤਾ ਹੀ ਲੱਗਣਾ ਵੀ ਕਿੰਨੇ ਬੂਟੇ ਲੱਗ ਗਏ, ਉਹ ਦੂਈ ਲਾਈਨ ਮੈਂ ਸਿਰੇ ਤੇ ਜਿਹੜੀ ਆਉਣੀ ਉਹ ਤੇ ਪਤਾ ਲੱਗਣਾ।
वाले फिर आ गया साला। ਉੱਥੇ ਪਤਾ ਲੱਗਦਾ।
ਹਾਂ
ਹਾਂਜੀ।
ਉੱਥੇ ਕਿੰਨੀਆਂ ਪੈ ਗਈਆਂ ਚਾਰ ਗਿੱਲੀ ਹੋਣੇ ਇਹਨਾਂ ਨੇ। ਹੋ ਇਹ ਕਿਹੜੇ ਮਿਲਦੀ ਹੈ, ਭੁੱਕੀ ਵਾਲੀ ਕੰਮ ਹੋਇਆ ਪਿਆ।
ਠੀਕ ਆ। ਹੂੰ
ਬਹੁਤ ਦੂਰ ਤੇ ਲਿਆਂਦੀ ਹੈ ਜਾ ਕੇ ਹੁਣ ਇਹ।
ਤੈਨੂੰ ਕਿਆ ਪਤਾ ਭੁੱਕੀ ਮਿਲਦੀ ਨਹੀਂ ਮਿਲਦੀ।
ਹੈ ਭੁੱਕੀ ਵਾਲਾ ਤਾਂ ਫਿਰਦੇ ਨਹੀਂ ਸਵੇਰੇ ਨੱਠੇ ਫਿਰਦੇ ਆ, ਜਿਹਨੂੰ ਨਹੀਂ ਮਿਲਦੀ ਫਿਰ ਵੀ ਸਹੀ ਟੋੜ ਲੱਗੀ ਹੁੰਦੀ ਜਦ ਹੈ ਕਿ ਨਹੀਂ? ਹਾਂ, ਹੁਣ ਉਹ ਕੰਮ ਪਰਾਲੀ ਵਾਲਾ ਹੋਇਆ ਪਿਆ। ਮੈਂ ਇਹਨੂੰ ਕਿਹਾ, ਮੈਂ ਦੁਆਰ ਦੀ ਲੈ ਲਾ, ਕਹਿੰਦਾ ਕਿਆ ਕਰਾਉਣਾ ਇਹ ਦੁਆਰ ਦੀ, ਜਿਹਨੇ ਬੰਦੇ ਨੇ ਜਵੀ ਬੀਜੀ ਵੀ, ਮੱਕੀ ਬੀਜੀ ਵੀ, ਦੁਆਰ ਦੀ ਵਢਾ ਲਾ ਭਈਆਂ ਤੇ, ਨਹੀਂ ਸਹੀ ਮੁੱਲ ਲੈ ਲਾ।
ਲੋੜ ਚਾਹੀਦੀ ਆ। ਆਪ ਨਹੀਂ ਬਣਾ ਚਾਹੇ
ਹੁਣ ਤਾਂ ਮਿਲਦੀ ਤੇ ਝੱਲੀਆਂ ਗੁਰਚਰਨ ਵਾਲੀ, ਮੈਂ ਘੋਲ ਕਰ ਗਿਆ।
ਚਾਹੀਦੀ ਤੇ ਚਾਹੀਦੀ ਆ ਇਹ, ਚਾਹੇ ਨਾ ਵੀ ਕੰਮ ਆਵੇ ਉਹ ਚਾਹੀਦੀ ਆ ਇਹ।
ਗੁਰਚਰਨ ਉਹ ਥੋੜਾ ਕਪਤਾਨ, ਉਹ ਉਹਨਾਂ ਨੇ ਵੱਡੇ ਧੰਨ, ਮੈਂ ਘੋਲ ਕਰ ਗਿਆ, ਇੱਧਰ ਫਸ ਗਿਆ ਮੈਂ।
ਅੱਛਾ ਹਾਂ, ਉਹ ਚਾਹੇ ਤੇਰੇ ਉਹ ਤੇਰੇ ਨਾ ਵੀ ਕੰਮ ਆਵੇ ਤੇ ਰੱਖ ਲੈ ਗਿਆ ਨਹੀਂ ਤਾਂ ਕਿਆ ਪਤਾ ਕਿੱਥੇ ਲੋੜ ਪਿਆ ਨਹੀਂ।
ਹੋਰ ਕਿਆ, ਉਹੀ ਤਾਂ ਲੋੜ ਪੈਂਦੀ ਰਹਿੰਦੀ ਸੀ। ਹੁਣ ਜੇ ਗੰਨੇ 'ਤੇ ਨਹੀਂ ਆ ਗਏ ਹੈਗੇ ਤਾਂ ਵੀ ਬਣਾਉਣੀ ਪੈਂਦੀ ਆ।
ਹੂੰ
ਫਿਰ ਕਹਿੰਦੇ ਪਰਾਲੀ ਲਿਆਓ, ਕਿੱਥੇ ਲਿਆਈਏ? ਜੇ ਗੰਨੇ 'ਤੇ ਆ ਕੇ ਨਹੀਂ ਨਾ, ਫਿਰ ਆ ਕੇ ਬੰਨੇ ਨੂੰ ਗੰਨਾ ਤਾਂ ਜੇ ਭਰੀ ਬੰਨੇ ਨੂੰ ਆਗ ਤਾਂ ਚਾਹੀਦਾ, ਫਿਰ ਪਰਾਲੀ ਮੰਗਦੇ ਆ ਉਹ।
ਹੂੰ
ਹੁਣ ਗਾਹਾਂ ਨੂੰ ਲਾ ਕੇ ਕੰਨਾਂ ਨੂੰ ਹੱਥ ਆ ਤਾਂ ਰਿਸ਼ਤੇਦਾਰ ਆਪਾਂ ਹੈਗੀ ਦੀ ਤਾਂ ਮਿਲ ਗਈ, ਇੱਥੇ ਦੋ ਪਿੰਡਾਂ ਮਨੀ ਪਰਾਲੀ ਮਿਲੀ।
ਇਹ ਕਿਹਦੇ ਲੈ ਆਏ?
ਮੈਂ ਕਿਹਾ ਤੂੜੀਓ ਦੇ ਦੂੰਗਾ।
ਹਾਂ
ਇੱਥੇ ਮੈਂ ਪੁੱਛਿਆ, ਮੈਂ ਤੂੜੀਓ ਦੇ ਦੂੰਗਾ ਭਾਈ ਤੁਹਾਨੂੰ।
ਹਾਂ, ਬੱਟਾ ਹੱਟਾ ਕਰ ਲਓ।
ਹਾਂ, ਕਹਿੰਦੇ ਹੋ ਨਹੀਂ ਹੁਣ।
ਔਖਾ।
ਅੱਗੇ ਬਾਪੂ ਰੱਖਦਾ, ਬਾਪੂ ਆ ਹੁੰਦੀ ਦੀ ਬਹੁਤ ਪਰਾਲੀ, ਉਹ ਲਾਉਂਦਾ ਬਾਸਮਤੀ, ਕਾਲਾ ਤਾਂ ਹੁਣ ਲਾਉਂਦਾ ਨਹੀਂ।
ਹੂੰ
ਉਹ ਤੇ ਜਿੰਨੀ ਮਰਜ਼ੀ ਚੱਕ ਲਿਆ ਪਰਾਲੀ ਉਹਨੇ ਸਾਰੀ, ਉਹ ਵਢਾ ਕੇ ਭਈਆਂ ਤੇ ਗਰਾ ਲਾ ਲੈਣਾ ਦੋ ਢਾਈ ਕਿੱਲਿਆਂ ਦਾ। ਉਹ ਤਾਂ ਸਾਰ ਦਿੰਦਾ ਅੱਧੇ ਪਿੰਡ ਦਾ ਕੰਮ। ਉਹ ਇਕੱਠੀ ਟਿਕਾਉਂਦਾ ਨਹੀਂ ਤੇ ਟਿਕਾਉਂਦਾ ਤਾਂ ਉਹ ਆਗਾਂ ਉਗਾਂ ਚ ਪਸੀਨ ਜਿਹੇ ਟੁੱਕਦੇ ਤੇ ਫਿਰ ਡੰਗਰਾਂ ਨੂੰ।
ਇਹ ਤਾਂ ਚਾਹੀਦੀ ਆ, ਜੇ ਨਹੀਂ ਤੇਰੇ ਕੰਮ ਆਈ ਤਾਂ ਕੰਮ ਆ ਜਾਣੀ।
ਇਹਦਾ ਚਾਹੀਦੀ ਬਾਈ। ਹੋਰ
ਆਹ ਜਿਹੜਾ ਮੌਸਮ ਆਈ ਚ ਠੀਕ ਮੈਂ ਆਣੀ ਦੋ ਚਾਰ ਪੁੱਲੀਆਂ ਲਾਤੀਆਂ, ਕੋਈ ਚੱਕਰ ਨਹੀਂ।
ਉਹ ਆਹ ਹੁਣ ਜੇ ਵੀ ਤੇ ਜੇ ਬਚ ਗਈ ਧਰੀ ਖੰਡ ਥਲੀ ਬੰਨ ਕੇ ਰੱਖ ਦੇਣੀ, ਗਾਹਾਂ ਧਾਨ ਲਾਉਣੇ ਆ ਧਾਨਾਂ ਨੂੰ ਭਈਆਂ ਨੂੰ ਪਰਾਲੀ ਦੇ ਹੁੰਦੀ ਨਹੀਂ, ਡੱਕੇ ਟੁੱਟਦੇ ਪਨੀਰੀ ਦੇ, ਇਹਦੇ ਨਾਲ ਬੰਨੀ ਜਾ ਆਪਣੀ ਪਨੀਰੀ ਗੁੱਛੀਆਂ, ਇਹਦਾ ਫਾਇਦਾ।
ਹਾਂ ਹੂੰ ਇਹਨਾਂ ਬੰਨੇ ਆ ਉੱਥੇ ਕੰਮ ਆ ਜਾਣੀ। ਇਹਦਾ ਕੰਮ ਉਹ ਤੇਰਾ ਹੈਗਾ ਬਾੜਾ ਉਰੇ ਰੱਖੇ ਕਰ ਥੋੜੀ ਥੋੜੀ ਬਹੁਤੀ।
ਹੋਰ ਕਿਆ, ਉਹ ਰੱਖੀ ਦੀ ਪਾਰ ਹੈ ਬਾਹਰ, ਬਾਹੋ ਦਾ ਕੰਮ ਸਰਿਆ, ਇੱਥੇ ਲਾਇਆ ਤਾਂ ਕਰਾਂ ਮੈਂ, ਬਹੁਤ ਦਾ ਕੰਮ ਸਰਿਆ।
ਹਾਂ, ਅੱਧਾ ਕਿੱਲਾ ਆਹ ਸਾਫ ਪਈ ਆ ਨਾ,
ਹੋਰ ਆਹ ਤਾਂ ਪਰਾਲੀ ਬਾਸਮਤੀ ਦੀ ਹੈ, ਆਹ ਤਾਂ ਉਹ ਹਰਨੌਲੀ ਤੇ ਲੈ ਆਇਆ ਪ੍ਰਾਹੁਣੇ ਤੇ।
ਕਿਹਦੇ ਲੈ ਕੇ ਆਇਆ? ਪਰਾਲੀ ਬਹੁਤ ਸਾਫ ਆ,
ਹਾਂ, ਆਹ ਤੇਰਾ ਹਲੀ ਹੈ ਵੀ ਬਾਸਮਤੀ ਦੀ ਆ।
ਫਰਕ ਆ। ਨਹੀਂ ਪਰਾਲੀ ਇੰਨਾ ਨਹੀਂ, ਪਰਾਲੀ ਦਾ ਬਣ ਜਾਂਦਾ ਹੋ ਤਾਂ ਗੋ ਗੋ ਗੋਹਾ ਜਿਹਾ ਬਣ ਜਾਂਦਾ ਪਰਾਲੀ ਦਾ, ਇਹਦਾ ਕੈੜੀ ਪਈ ਆ।
ਹਾਂ, ਉਹਦਾ ਕਹਿੰਦਾ ਲੈ ਜਾ ਚੱਕ ਕੇ, ਬਥੇਰੀ ਪਈ ਕਹਿੰਦਾ ਮੇਰੇ ਕੋਲ। ਹੋਰ ਯਾਰ ਇਹਨੂੰ ਦਬੱਲੇ ਨੂੰ ਗੱਠ ਦੇ ਕੇ ਭਰੀ ਜਿੱਡੀ ਮਰਜ਼ੀ ਪਾ ਲਾ, ਜਿਹੜੀ ਲੰਬੀ ਆਹ ਲੰਬੀ ਹੈ ਨਾ, ਇਹਨੂੰ ਦਬੱਲੇ ਤੇ ਗੱਠ ਦੇ, ਜਿੱਡੀ ਮਰਜ਼ੀ ਭਰੀ ਜਵੀ ਦੀ ਪਾ ਲਾ।
ਹਾਂ ਹੂੰ ਜਿੱਡੀ ਮਰਜ਼ੀ ਭਰੀ ਵਾਲਾ। ਹਾਂ
ਚੱਕਣ ਵਾਲੇ ਮੈਂ ਜਾਨ ਚਾਹੀਦੀ ਹੈ, ਪੰਜਾਹ ਕਿਲੋ ਦੀ ਭਰੀ ਪਾਈ ਐਡੀ ਲੰਬੀ ਪਰਾਲੀ ਹੈ। ਮੈਂ ਕਿਹਾ ਉੱਥੇ ਲਾ ਦਵਾਂ ਅੰਦਰ ਚੱਕ ਕੇ, ਠੀਕ ਨਹੀਂ? ਇੱਥੇ ਤੇ ਨਹੀਂ ਅਗਲੇ ਕੱਛ ਮਾ ਦੇ ਕੇ ਲੈ ਜਾਣਾ ਦੋ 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 ਕਰਕੇ ਬੁੱਕ ਜਿਹੜੇ ਹੈ ਵੀ। ਮੈਂ ਕਿਹਾ ਸਾਲਾ ਹੀ ਦਰਜ ਵੀ ਵੜ ਜਾ ਜਵੀ, ਇਹ ਤਾਂ ਤਿੰਨ ਕਿੱਲੇ ਖੜੇ ਆ, ਹੈ ਕਿ ਨਹੀਂ? ਆਹ।
ਲੋ ਭਾਈ, ਰੌਤ ਵਾਲੀ ਜ਼ਮੀਨ ਚ ਆ ਗਏ ਆਪਾਂ। ਇਹਨੂੰ ਕਹਿੰਦੇ ਜੀ ਨਮਾਨ ਵਾਲਾ ਖੇਤ। ਇਹ ਹੈ ਜੀ ਨਮਾਨ, ਤੇ ਇਹ ਕੋਈ ਨਵੇਂ ਟਾਈਪ ਦੀ ਖੇਤੀ ਕਰ ਰਹੇ ਆ। ਇਹ ਫਸਲ ਦਾ ਪਤਾ ਨਹੀਂ ਵੀ ਕਿਆ ਫਸਲ ਹੈ, ਚਾਚਾ ਆਉਂਦਾ ਉਹਨੂੰ ਪੁੱਛਦਾ ਮੈਂ। ਬਾਕੀ ਗੰਨਾ ਤਾਂ ਹੈਗਾ ਵਿੱਚ, ਗੰਨਾ ਦਾ ਖੜਾ ਏ।
ਗੰਨੇ ਬਣ ਗਿਆ ਲਿਆ ਵਾ, ਕਹਿੰਦੇ ਕੋਈ ਬਹੁਤ ਮਹਿੰਗੀ ਚੀਜ਼ ਹੈ ਇਹ ਵੀ। ਚਾਚਾ ਦੱਸੂਗਾ ਜਿੱਦਣ ਇਹ ਪੱਕ ਗਈ ਵੀ ਹਜ਼ਾਰਾਂ ਮਾਨੀ ਦਾ ਲੱਖਾਂ 'ਚ ਰੇਟ ਆ ਕਿ- ਕਿਲੋ ਦਾ। ਬਾਕੀ ਉਰੇ ਹੁਣ ਬੂਟੇ ਲਾਉਣੇ ਆ ਛਿਟੀਆਂ, ਉਹਦੇ ਲਈ ਆਪਾਂ ਟੋਆ ਪਟਾਈ ਪੱਪਾ ਦਾ ਪੱਟਦੇ ਆ ਉਹਨੇ ਖਾਸੇ ਪਹੁੰਚ ਗਏ ਐਂਡ ਤੱਕ। ਐਂਡ ਤੱਕ ਕਾਹਨੂੰ ਤਾਂ ਲੈਣਾ, ਇੱਕ ਇੱਕ ਦੋ ਤਿੰਨ ਛੁੱਟੇ ਆ। ਕੱਲ੍ਹ ਨੂੰ ਫੇਰ ਆਉਂਗੇ ਦਿਹਾੜੀ ਲਾਵਾਂ। ਕੱਲ੍ਹ ਕਿਸੇ ਬੰਦੇ ਇੱਕ ਦੋ ਤੇ ਤਿੰਨ ਬੰਦੇ ਆ। ਆਹ ਧੂਮ ਧੂਮ ਮਚਾ ਲੈ, ਧੂਮ ਮਚਾ ਲੈ। ਉਹ ਇੰਨੀ ਮਹਿੰਗੀ ਫਸਲ ਲਾ ਲਈ
ਬਹੁਤ ਮਹਿੰਗੀ,
ਹੈ। ਇਹਦਾ ਰੇਟ ਤਾਂ ਚਾਚੇ, ਇਹਦਾ ਲ- ਲੋਕ ਕਹਿੰਦੇ ਹਜ਼ਾਰਾਂ ਮਾ ਰੇਟ ਹੁੰਦਾ ਫਸਲ ਦਾ, ਇਹਦਾ ਰੇਟ ਲ- ਲ- ਲੱਖਾਂ ਚ ਹੈ।
ਮਹਿੰਗੀ ਤਾਂ ਪੰਜਾਹ ਪੰਜਾਹ ਲੱਖਾਂ ਜੈ।
ਇਹਦਾ ਦ- ਦੱਸੀ ਨਾ ਕਿਸੇ ਨੂੰ ਵੀ ਕਿਆ ਫਸਲ ਆ ਇਹ, ਉਹਨੂੰ ਕੋਈ ਹੋਰ ਲਾ ਲੂਗਾ।
ਹੂੰ ਹੂੰ
ਗੰਨਾ ਗੰਨ- ਇੰਨਾ ਮਹਿੰਗਾ ਫਸਲ ਲਾਈ ਵੀ ਗੰਨਾ ਕਾਹਨੂੰ ਵਿੱਚ ਲਾ ਲਿਆ
ਯਾਰ ਯਾਰ ਡਾਊਨ, ਮੇਰੀ ਗੱਲ ਸੁਣ, ਪਤਾ ਕਿਆ ਗੱਲ ਹੈ, ਪਤਾ ਕਿਆ ਗੱਲ ਹੈ, ਫਸਲ ਦਾ ਕੋਈ ਪਤਾ ਨਹੀਂ।
ਤੂੰ ਤੂੰ ਐ ਕਰ, ਤੂੰ ਗ- ਗੰਨਾ ਪਾ ਪੱਟ, ਇਹ ਠੀਕ ਆ, ਇਹ ਇਹ ਨਾ ਪੱਟੀ।
ਜੇ ਮੇਰੀ ਇਹਦੀ ਗੱਲ ਸੁਣ ਲੈ ਮੇਰੀ, ਇਹਦੀ ਫਸਲ ਦਾ ਹੁਣ ਤਾਂ ਇਹ ਕਹਿੰਦਾ ਸੋਨਾ, ਇਹ ਸੋਨਾ ਜਿਹੜਾ ਕੱਖ ਬਣ ਜਾਂਦਾ ਫੇਰ ਨਹੀਂ ਪਤਾ ਲੱਗਦਾ ਹੈ ਕਿ ਨਹੀਂ।
ਹਾਂ ਹੂੰ ਹੂੰ ਹੂੰ
ਇਹ ਸਾਲਾ ਤੀਹ ਹਜ਼ਾਰ ਦਾ ਕਿੱਲਾ ਵੀ ਜਾਂਦਾ ਫਿਰ ਜੇ ਜ਼ਿਆਦਾ ਡਾਊਨ ਆ ਜਾਵੇ ਕੰਮ, ਫੇਰ ਬੰਦਾ ਨਾ ਰੋਣੇ ਜੋਗਾ ਨਾ ਹੱਸਣੇ ਜੋਗਾ।
ਨਾ ਉਹ ਨਹੀਂ ਕਹਿੰਦਾ ਮੈਂ ਤਾਂ ਮੈਂ ਤਾਂ ਆਹ ਫਸਲ ਦੀ ਗੱਲ ਕਰ ਰਿਹਾ ਜਿਹੜੀ ਗ- ਗੰਨੇ 'ਚ ਖੜੀ ਆ।
ਹਾਂ, ਜਿਹੜੀ ਆਖੜੀ ਹੈ ਆਹ ਗੁੱਲੰਡਾ ਗੁੱਲੰਡਾ, ਇਹ ਤਾਂ ਕੁਝ ਨਹੀਂ ਹੈਗਾ, ਬਾਥੂ ਜਿਹਾ ਮੋੜਤਾ।
ਹਾਂ।
ਆਹ ਆਹ ਤਾਂ ਸਾਰਾ ਟਾਈਮ ਨਹੀਂ ਲੱਗਦਾ, ਗੱਲ ਕੁਝ ਵੀ ਨਹੀਂ ਲੱਗੇ। ਆਹ ਲੈ ਲੈ, ਇਹ ਤਾਂ ਕੋ ਕਣਕ ਨਹੀਂ ਹੈਗੀ, ਗੁੱਲੰਡਾ ਹੈ।
ਆ ਕਣਕ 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 ਵੀ ਜੀ ਵਿੱਚ ਉਹ ਦਾਦਾ ਵੀ ਇੰਨੀ ਮਹਿੰਗੀ ਫਸਲ ਕਿਹੜੀ ਲਾ ਲਈ
ਇਹਦਾ ਕੋਈ ਖੁਰਪੇ ਹੋਏ, ਇਹਨੂੰ ਟਾਈਮ ਨਹੀਂ ਲੱਗਣਾ ਇਹਨੂੰ ਇਹਨੂੰ ਮੈਂ ਬੂਟੇ ਲੱਗਣ ਦੇ, ਤੂੰ ਦੇਖਦਾ ਜਾ ਫਿਰ
ਤੂੰ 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 ਉਹੀ ਗੱਲਾਂ ਤੂੰ ਗ- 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 ਗੰਨਾ ਪੱਟ, ਇਹਨੂੰ ਰੱਖ।
ਇਹਨੂੰ।
ਹਾਂ, ਉੱਥੇ ਯੂ ਯੂ ਯੂਪੀ ਚ ਵਿਕ ਬਹੁਤ ਮਹਿੰਗਾ ਵਿਕਦਾ ਇਹ।
ਤੂੰ ਮੇਰੀ ਗੱਲ ਸੁਣ ਲੈ, ਮੈਂ ਨਾ ਖੁਰਪਾ ਲੈ ਕੇ ਇਕੱਲੇ ਨਹੀਂ ਬਹਿ ਜਾਣਾ ਜੇ ਨਾ ਲੋਟ ਆਇਆ ਕੰਮ, ਭਈਆ ਨਾ ਮਿਲਿਆ ਨਾ।
ਹੂੰ ਸਭ ਸਭ ਸਪਰੇ ਨਹੀਂ ਹੈਗੀ ਦੀ।
ਸਪਰੇਅ ਕਰੀ ਵੀ ਐ ਅੱਗੋਂ ਬਾਥੂ ਜਿਹਾ ਤੈਨੂੰ ਦੱਸਤੇ ਨਹੀਂ ਮੋੜਤਾ, ਆਹ ਸਰੋਂ ਮੋੜਤੀ। ਇਹ ਹੁਣ ਜਿਹੜੀ ਗੁੱਲੀ ਡੰਡਾ ਇਹ ਹੌਲੀ ਹੌਲੀ ਮਰਨਾ, ਇਹ ਸੱਤ ਅੱਠ ਦਿਨ ਮੈਂ ਮਰੂੰਗਾ ਵੀ ਧੁੱਪ ਲੱਗ ਗਈ ਜੇ ਤਾਂ ਧੁੱਪ ਵੀ ਚਾਹੀਦੀ ਇਹਨੂੰ। ਹੋ
ਧੁੱਪ ਆਈ ਅੱਜ ਆਈ ਆ।
ਭਈਏ ਨੂੰ ਪੁੱਛਿਆ ਤਾਂ ਨਹੀਂ ਕਿੰਨੇ ਟੋਏ ਨਿਕਲਦੇ ਆ ਇੱਕ ਲਾਈਨ ਨੂੰ, ਹੁਣ ਪਤਾ ਨਹੀਂ।
ਧੁੱਪ ਕਾਹਦੀ ਆਈ ਆ? ਠੰਡ ਤੇ ਕਿੰਨੀ ਆ? ਇੱਕ ਦੋ ਤਿੰਨ ਗਿਣ ਚੱਲ, ਫਿਰ ਉਹ ਉੱਥੇ ਦੇ ਪਿੱਛੇ ਸ਼ੁਰੂ ਹੋ ਜਾ।
ਇੱਕ ਲਾਈਨ ਗਿਣ ਲੈਣੀ ਆਹ, ਇਹਦੇ ਵਿੱਚ ਲੱਗ ਜਾਣਾ ਵੀ ਕਿੰਨੇ ਬੂਟੇ ਕਿੰਨੇ ਅਸੀਂ ਲੈ ਕੇ ਆਏ ਆ।
ਹਾਂ, ਗਿਣ ਲੈ ਬਾਕੀ। ਗ- ਹਾਂ ਫਿਰ ਆਹ ਲੈ, ਫਿਰ ਆਹ ਲੈਣ ਚ ਘੱਟ ਆ ਬੂਟੇ।
ਆਹ ਤਾਂ ਅਸੀਂ ਹੁਣ ਇੱਥੇ ਤੇ ਟਰੇਲਾ ਕੱਢ ਬਣਨਾ ਕੱਢੇ ਆਏ।
ਹੂੰ
ਆਹ ਦੇ ਹੁਣ ਆਹ ਜੇ ਹੁਣ ਗੰਨਾ ਕੱਢਣਾ, ਇਹਦੇ ਮੈਂ ਲੀਹ ਮੈਂ ਬਣਨੀ ਟਰੇਲ ਦੀ ਆ ਜਾਣਾ ਇਹਨੇ।
ਤੂੰ ਐਂ ਕਰ, ਤੂੰ ਮੇਰੀ ਸੁਣ ਗੱਲ, ਉਹ ਉੱਥੇ ਸ਼ੁਰੂ ਕਰ ਬੂਟਾ ਗਿਣਨਾ, ਮੈਂ ਉਰੇ ਹਾਂ ਉਰੇ ਮੈਂ ਪੈਰ ਰੱਖਦਾ, ਜਿੰਨੇ ਉਰੇ ਹੋਏ ਉਹਨੇ ਮੈਸ ਕਰ ਦੂੰਗੇ।
ਨਾ ਨਾ ਅੱਛਾ ਠੀਕ ਹੈ, ਆਹੋ ਮਿਹਨਤ ਕਰਨੀ ਠੀਕ ਆਹੋ, ਤੇਰੀ ਗੱਲ ਪੱਕੀ ਹੈ।
ਇੱਥੇ ਤੇ ਗਿਣਨਾ ਸ਼ੁਰੂ ਕਰਨਾ ਹਨਾ।
ਹਾਂ, ਕਿੰਨੇ ਹੋ ਗਏ ਸਾਰੇ? ਕਿੱਲਾ ਕਿੰਨੇ ਉਸ ਦੇ?
ਹੁਣ ਤੇ ਮੈਂ ਲਾਈਨ ਸਿਰੇ ਸੇ ਗਿਣ ਦੇਣੀ, ਉਹਦੇ ਨਾਲ ਸਾਰੀਆਂ ਲਾਈਨਾਂ ਜੋੜ ਲੈਣੀਆਂ ਆਪਾਂ ਨੇ।
ਹਾਂ, ਗਿਣ ਦੇ, ਜੋੜ ਦੇਣੀ। ਹਾਂ
ਇੱਕ ਦੋ ਅੱਧਰ ਉੱਧਰ ਹੋ ਸਕਦੇ ਤੇ ਵੱਧ ਨਹੀਂ।
ਹਾਂ, ਵੱਧ ਨਹੀਂ। ਗਿਣ ਤਾਂ ਕਿੰਨੇ ਆ ਉਸ ਦੇ?
ਇਹ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ।
ਮੇਰੇ ਕੋਲ ਕਿੰਨੇ? ਉਰੇ ਦੇਖ ਸਾਹਮਣੇ ਆ ਨੌਵਾਂ ਬੂਟਾ ਹੈ, ਨੌਵਾਂ ਮੰਨ ਲਾ ਵੀ ਨੌ।
ਆ ਨੌ ਹੋ ਗਏ, ਨੌ ਹੋ ਗਏ।
ਚੱਲ ਮੈਂ ਨੋਟ ਹੋ ਗਿਆ, ਨੌ ਆ।
ਹਾਂ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ। ਜੇ ਮੈਂ ਹੋ ਗਏ ਬੂਟੇ ਇੱਕ ਘੱਟ ਸੱਤਰ,
ਅੱਛਾ,
ਸੱਤਰ ਹੋ ਗਏ। ਹੁਣ ਲਾਈਨਾਂ ਹੈਗੀਆਂ ਇਹ
ਸੱਤਰ ਹੋ ਗਏ। ਇੱਕ, ਦੋ, ਤਿੰਨ, ਚਾਰ, ਪੰਜ, ਛੇ ਲਾਈਨਾਂ ਹੋਣੀਆਂ।
ਛੇ ਲਾਈਨਾਂ ਹੈ।
ਇੱਕ ਮੈਂ ਕਿੰਨੇ ਆ?
ਸੱਤਰ ਸੱਤਰ ਰੱਖ ਲਾ।
ਸੱਤਰ, ਸੱਤ ਸ਼ੀਕ ਬਿਆਲੀ, ਬਿਆਲੀ।
ਹਾਂ ਹੈ ਹਾਂ
ਚਾਰ ਸੌ ਵੀਹ ਬੂਟਾ ਹੋ ਗਿਆ। ਉਹ ਚੋਂ ਚਾਰ ਸੌ ਵੀਹ ਚੋਂ ਦਸ ਕੱਢ ਦੇ, ਠੀਕ ਆ?
ਹਾਂ
ਕਿੰਨੇ ਰਹਿ ਗਏ? ਚਾਰ ਸੌ, ਨਹੀਂ ਚਾਰ ਸੌ ਦਸ ਰਹਿ ਗਿਆ।
ਹਾਂ, ਚਾਰ ਸੌ ਦਸ ਰਹਿ ਗਿਆ।
ਹਾਂ, ਸੁਣ ਤਾਂ ਲੈ ਗੱਲ ਅੱਗੇ।
ਅੱਛਾ,
ਤੈਂ ਗਿਣੇ ਉਣਹੱਤਰ, ਛੇ ਇਹ ਕੱਢ ਦੇ ਚਾਰ ਸੌ ਦਸ ਚੋਂ, ਚਾਰ ਸੌ ਚਾਰ ਬੂਟਾ ਰਹਿ ਗਿਆ।
ਹਾਂ, ਉਣੱਤਰ ਹੈ। ਹਾਂ ਹਾਂ, ਕਿੰਨਾ?
ਚਾਰ ਸੌ ਚਾਰ ਬੂਟਾ ਰਹਿ ਗਿਆ, ਘਾਟ ਬਾਅਦ ਚਾਰ ਸੌ ਬੂਟਾ।
ਹਾਂ, ਘਾਟ ਬਾਅਦ ਚਾਰ ਸੌ ਹੈ, ਫਿਰ ਬੂਟੇ ਹੋਰ ਆਉਂਗੇ।
ਹਾਂ, ਬਾਕੀ ਉਹ ਕਿਆ ਪਤਾ ਚਾਰ ਸੌ ਤੇ ਦਸ ਪੰਦਰਾਂ ਉੱਪਰ ਵੀ ਹੋਣਗੇ, ਉਹ ਬਾਅਦ ਲੱਗਾ।
ਨਹੀਂ।
ਪਰ ਮੈਨੂੰ ਐ ਵੀ ਚਾਰ ਸੌ ਬੂਟਾ ਹੀ ਆ, ਕਿਉਂਕਿ ਉਹਦੇ ਦਸ ਉਹ ਘੱਟ ਗਏ, ਇੱਕ ਇਹ ਘੱਟ ਗਿਆ।
ਹਾਂ, ਇਹ ਕੀ ਘਟ ਗਿਆ।
ਹਾਂ, ਚਾਰ ਸੌ ਚਾਰ ਐਗਜ਼ੈਕਟ ਆ ਗਿਆ।
ਹਾਂ,
ਹਾਂ, ਠੀਕ ਹੈ ਨਾ? ਉਹਦੇ ਬਾਅਦ ਜਿਹੜੀ ਐਂਡ ਵਾਲੀ ਲਾਈਨ ਆ,
ਹੂੰ,
ਐਨੇ ਨਹੀਂ ਰਹਿਣੀ ਹੁਣ ਸਾਰੀਆਂ।
ਸਾਰੀਆਂ ਇੰਨੇ ਨਹੀਂ ਰਹਿਣੀਆਂ, ਆਦਾ ਜਗ੍ਹਾ ਛੱਡੀ ਵੀ ਹੈ।
ਹਾਂ, ਬਸ ਚਾਰ ਸੌ ਬੂਟਾ। ਤੈਂ ਤੂੰ ਕਿੰਨੇ ਬੂਟੇ ਲੈ ਕੇ ਆਇਆ?
ਕਿਆ ਮੈਂ ਲੈ ਕੇ ਆਇਆ ਚਾਰ ਸੌ, ਫਿਰ ਜਿਹੜੀ ਉਹ ਪੈਸੇ ਵਾਲੀ ਪਾਲ ਆ ਉਹ ਵੱਧ ਜਾਣੀ
ਫਿਰ ਚਾਰ ਸੌ ਹੀ ਆ। ਹਾਂ, ਉਹ ਸਾਈਡ 'ਚ ਇੱਕ, ਹਾਂ, ਤੀਹ ਪੈਂਤੀ, ਤੀਹ ਪੈਂਤੀ ਬੂਟੇ ਹੋ ਗਏ ਤੇਰੇ, ਠੀਕ ਆ।
ਹੈ। ਹਾਂ, ਇੰਨਾ ਲੱਗਣਾ। ਹਾਂ,
ਹਾਂ, ਇੰਨਾ ਲੱਗਣਾ ਬੂਟਾ।
ਬਾਕੀ ਕੱਲ ਨੂੰ ਸਾਰੇ ਇੱਕ ਵਾਰੀ ਨਿਕਲੇ ਦੁਬਾਰਾ ਕਲੀਅਰ ਗਿਣਤੀ ਮਾਰੂੰਗੇ।
ਉਹਦਾ ਸਾਰੇ ਟੋਏ ਨਿਕਲ ਗਏ, ਕੱਕਲਾ ਟੋਆ ਗਿਣ ਲਵਾਂਗੇ ਫਿਰ।
ਹਾਂ ਬਸ।
ਇਹ ਤਾਂ ਐਸਟੀਮੇਟ ਆ ਆਪਣਾ।
ਹਾਂ, ਨਹੀਂ ਫਿਰ ਜਿਹੜੇ ਘਟ ਕੇ ਦਸ ਵੀਹ ਬੂਟੇ ਆਪਣੇ ਲਾ ਕੇ ਨਰਸਰੀ ਨੂੰ ਤੇ ਹੀ ਲੈ ਲੈਣੇ ਆਪਾਂ ਨੇ, ਉਨੇ ਕ ਲਾ ਲੂੰਗੇ।
ਹੂੰ ਹੂੰ ਆਹੋ, ਆਪਣੇ ਪਰ ਉਹੀ ਵੈਰਾਈਟੀ ਰੱਖੀ ਇੱਕੋ ਹੀ ਵੈਰਾਈਟੀ ਨਾ ਬਦਲੀ
ਹੋ ਠੀਕ ਨਹੀਂ ਗੱਲ? ਹੋਰ ਕਿਆ ਵੈਰਾਈਟੀ ਦਾ ਆਹ ਤਾਂ ਆਪਣਾ ਚਾਰ ਸੌ ਬੂਟਾ ਹੋ ਜਾਣਾ, ਪੈਸੇ ਵਾਲੇ ਉਹ ਲੱਗਣਗੇ ਜੇ ਲੱਗੇ, ਨਾਲੇ ਪਤਾ ਲੱਗ ਜੂ ਬੂਟਾ ਕਿੱਕਣਾ ਚੱਲਦਾ।
ਜੇ। ਹਾਂ, ਫਿਰ ਇੱਕ ਪਾਸੇ ਲਾਈ ਹੋ ਗਈ ਫਿਰ। ਹਾਂ, ਆ ਜਿਹੜਾ ਬੂਟਾ ਮੰਨ ਲਾ ਟੁੱਟ ਟੱਟ ਗਿਆ, ਉਹ ਛੱਡੋ।
ਹੂੰ, ਹੈ ਬਿਮਕੋ ਵਾਲੇ ਦੇ ਇਹ ਵੀ।
ਅੱਛਾ, ਬਿਲਕੁਲ।
ਹਾਂ ਹਾਂ, ਆਹੋ, ਆਪਣੇ ਆਪਣੇ ਨਾਂ ਆ ਬਾਈ।
ਚਲੋ ਕੰਪਨੀ ਆ, ਬੂਟਾ ਤਾਂ ਬੂਟਾ ਹੀ ਹੈ। ਤੂੰ ਲਾਲਾ Malkeet Malkeet Bai ਕਾ ਕੰਪਨੀ ਕਰ ਦਿੰਦੇ ਆ, Malkeet P B T C O ਕਰ ਦਿੰਦੇ।
ਹੂੰ ਹੂੰ, ਲੈ ਹੁਣ ਇੰਨਾ ਬੂਟਾ ਹੋ ਗਿਆ, ਬੂਟਾ ਕਹਿੰਦੇ ਬਚੂਗਾ ਪੰਜਾਹ, ਮਤਲਬ ਆਪਣੇ ਆਪ ਮੈਂ ਪੰਜਾਹ ਬੱਦੇ ਲਿਆਇਆ ਤਾਂ ਮੈਂ।
ਚਾਰ ਸੌ ਚੋਂ ਇਹਦਾ ਤੀਹ ਬੂਟੇ ਪੈਂਤੀ ਦੇਖ ਕੇ ਹੋਰ ਆਉਣੇ ਆ, ਸਾਰੇ ਬੂਟੇ ਲਾ ਕੇ ਹੋਰ ਗਿਣ ਹੋਣੇ ਆ।
ਹਾਂ, ਉਹ ਤੈਨੂੰ ਮੈਂ ਦੱਸਦਾ, ਮੈਂ ਮੈਂ ਪਤਾ ਕਦੇ ਲਿਆਇਆ ਤਾਂ, ਮੈਂ ਲਿਆਇਆ ਤਾਂ ਇਹ ਗੱਲ ਕਰਕੇ ਵੀ ਅੱਗੇ ਦੀਆਂ ਹੈਗੀਆਂ ਲਾਈਨਾਂ ਪੰਜ ਇਹਦੇ ਮਾ, ਐਸੋ ਹੋ ਗਈਆਂ ਛੇ ਲਾਈਨਾਂ ਇਹਦੇ ਚ,
ਹੂੰ ਅੱਛਾ
ਠੀਕ ਹੈ ਨਾ? ਇਹਨਾਂ ਇਹਨਾਂ ਲਾਈਨਾਂ ਦਾ ਫਰਕ ਪੈ ਗਿਆ ਹੁਣ, ਇਹ ਅੱਗੇ ਦੂਰ ਤੀਆਂ, ਇਹ ਲਾਈਨਾਂ ਅੰਦਰ ਨੇੜੇ ਆਉਣੇ ਕਰਕੇ ਥੋੜ੍ਹੀਆਂ ਜਿਹੀਆਂ, ਫਿਰ ਉਹ ਇੱਕ ਲਾਈਨ ਵੱਧ ਗਈ ਛੇ ਫੁੱਟ।
ਹਾਂ, ਤਾਂ ਗੈਪ ਗੈਪ ਕਿੰਨਾ ਪਾਏ ਚ ਨਾ ਐ?
ਆਏ ਹੈਗਾ ਸਾਢੇ ਅਠਾਰਾਂ, ਆਏ ਨੂੰ ਹੈਗਾ ਸਾਢੇ ਅਠਾਰਾਂ, ਆਏ ਨੂੰ ਹੈਗਾ ਛੇ,
ਛੇ ਆ,
ਛੇ ਹੈ।
ਅਠਾਰਾਂ ਬਾਈ ਛੇ।
ਹਾਂ, ਦੋ ਫਾਟਾ ਰੂਟਾਵੀਟਰ ਦੀਆਂ, ਠੀਕ ਹੈ ਨਾ?
ਠੀਕ ਆ, ਅਠਾਰਾਂ ਬਾਈ ਛੇ, ਦੋ ਫੁੱਟ ਤਾਂ ਨਹੀਂ ਆਉਂਦੀਆਂ ਫਿਰ, ਮਤਲਬ ਉੱਪਰ ਆ ਗਈ ਮੜੀ ਜੀ ਫੁੱਟ।
ਅਠਾਰਾਂ ਬਾਈ ਛੇ ਹੈ, ਪੂਰੀਆਂ ਆਉਂਗੀਆਂ, ਚੜ ਕੇ ਆਉਣੀ ਚਾਹੀਦੀ ਹੈ, ਸਾਡੀ ਇੰਨੀ ਕੁ ਰਹਿ ਗਈ, ਸਾਰਾ ਟਰੈਕਟਰ ਫੇਰ ਜਾਊ ਸਿਰੇ ਸਹੀ।
ਹਾਂ ਹਾਂ, ਉਹ ਕਹਿੰਦਾ ਹੁਣ ਇਹਨਾਂ ਨੇ ਤੇਰੀ ਇੱਕ ਫੁੱਟ ਇੱਧਰ ਤੇ ਇੱਕ ਫੁੱਟ ਉੱਧਰ ਤੇ ਛੱਡਣੀ ਪੈਣੀ ਆ, ਤਾਂ ਕੋਈ ਕੋਈ ਚੱਕਰ ਨਹੀਂ, ਫੇਰ ਪੰਗਾ।
ਹਾਂ, ਇਹ ਛੱਡਣੀ ਪੈਣੀ ਜਗ੍ਹਾ, ਛੱਡਣੀ ਪੈਣੀ। ਜੇ ਇੰਨਾ ਚੜ ਕੇ ਵੀ ਆ ਗਿਆ ਤਾਂ ਵੀ ਫਾਇਦਾ ਹੈ, ਜੇ ਰਹਿ ਜਾਵੇ ਫੇਰ ਪੰਗਾ, ਫੇਰ ਸਾਰਾ ਟਰੈਕਟਰ ਦੁਬਾਰਾ ਘੁੰਮਣਾ। ਦੇਖ ਲੈ, ਠੀਕ ਹੈ ਨਾ?
ਉਹ ਤੇਰੀ ਤੇਰਾ ਨੌ ਫੁੱਟ ਦੇ ਦੋ ਫੁੱਟ ਠੀਕ ਆ, ਸਹੀ ਆ।
ਚੜ ਕੇ ਆਵੇ ਜਾਂ ਛਾਲਾ ਇੰਨੀ ਫਾਂਟ ਤਾਂ ਵੀ ਕਿਤੇ ਨਹੀਂ।
ਆ ਕਣਕ
ਕਣਕ ਹੈ ਇਹ, ਬੀਜੀ ਵੀ ਦੇਖ ਤਾਂ ਕੱਦੀ ਹੈ, ਬਹੁਤ ਬੇਗੈਤੀਆਂ ਕਣਕਾਂ ਹੈ।
ਕਣਕ ਖੜੀ ਆ, ਵਧੀਆ ਖੜੀ ਕਣਕ, ਐਨ ਰੰਗ 'ਚ ਖੜੀ ਆ ਪੂਰੀ।
ਹੂੰ ਹਾਂ ਹਾਂ,
ਆ ਹੁਣ ਦੇਖੋ ਭਾਈ ਸੂਰਜ ਚੜਿਆ, ਐਨ ਸਾਰੀ ਕਣਕ 'ਚ ਸੂਰਜ ਪੈ ਰਿਹਾ।
ਹੋਰ ਸੂਰਜ ਆ, ਸੂਰਜ ਹੈ।
ਇਹ ਕਣਕ ਤਾਂ ਵਧੀਆ ਹੁੰਦੀ ਹੈ ਜੀ, ਤੇ ਬਾਅਦ ਜਦ ਗਰਮੀਆਂ ਆ ਗਈਆਂ, ਬੂਟੇ ਨੂੰ ਪੱਤਾ ਆ ਗਿਆ, ਫੇਰ ਸੂਰਜ ਦਾ ਦਾਣਾ ਦਿਖਾਈ ਮੈਨੂੰ ਆਉਂਦਾ ਅੰਦਰ ਵੜਦਾ ਕਿ ਨਹੀਂ ਵੜਦਾ।
ਆਏ ਹਾਏ, ਕਾਹਨੂੰ ਕਹਿੰਦਾ ਮੈਂ ਸੂਰਜ ਆਵੇ ਨਾ ਬੰਦਾ ਦੇਖੇ। ਹੋ
ਅਜਾੜ ਆਹ ਦੇਖੋ, ਅਜਾੜ ਬਈਆ ਬਣ ਆਉਂਦਾ ਸਾਰਾ ਕ੍ਰਾਸ ਹੁੰਦਾ।
ਆ ਬੂਟੇ ਦੇਖੋ, ਉਹ ਦੇਖਣੇ ਕਿੰਨੀ ਨੇੜੇ ਲੱਗੇ ਆ ਉਹ। ਦੇਖ ਬੂਟਾ ਚੱਲਿਆ ਪਿਆ ਮਾੜੇ ਆ ਜਰਾ ਖਾਵਾਂ ਆਓ
ਕਿਹੜਾ ਛੇ ਫੁੱਟ ਪਰ ਨਹੀਂ ਹੈਗਾ ਜੀ ਕਦੂਰ ਆ ਉਹ ਤੇਰਾ, ਫੇਰ ਦੂਜੀ ਸਾਈਡ ਨੂੰ ਜ਼ਿਆਦਾ ਹੋ ਗਿਆ।
ਉਹ। ਹਾਂ, ਇੱਧਰ ਨੂੰ ਇੱਧਰ ਨੂੰ ਨੇੜੇ ਹੋ ਗਿਆ, ਉੱਧਰ ਨੂੰ ਜ਼ਿਆਦਾ ਕਰਤਾ ਉਹਨਾਂ ਨੇ, ਸਮਝਿਆ ਗੱਲ?
ਹੂੰ
ਉੱਧਰ ਨੂੰ ਤਾਂ ਹੋ ਗਿਆ ਜ਼ਿਆਦਾ ਐ, ਤੇ ਇੱਧਰ ਨੂੰ ਹੋ ਗਿਆ ਨੇੜੇ। ਆਏ ਕਾ ਅਠਾਰਾਂ ਛੱਡਿਆ ਉਹਨਾਂ ਨੇ, ਘੱਟ ਛੱਡਿਆ ਪਿਆ
उधर हो गया उन्नीस।
ਉੱਧਰ। ਉਹਨਾਂ ਆਪਣੇ ਉਹਨਾਂ ਨੇ ਆਪਣੇ ਰੂਟਰ ਬਟਰ ਨਾਲ ਛੱਡੇ ਵੀ ਆ।
ਆਹੋ, ਹਰੇਕ ਦਾ।
ਜਿਹੜਾ ਹੁਣ ਸੱਤ ਫੁੱਟਾ ਤੇਰਾ, ਉਹਨਾਂ ਚੌਦਾਂ ਛੱਡਿਆ ਪਾਉਣਾ, ਅਸੀਂ ਅਠਾਰਾਂ ਛੱਡਤਾ, ਸਾਢੇ ਅਠਾਰਾਂ।
ਹਾਂ ਹੂੰ
ਇਹ ਇਹ ਫਰਕ ਪਿਆ ਪਿਆ ਬੂਟੇ ਦੇ ਬੂਟੇ ਦਾ ਫਰਕ ਹੈ ਇਹਨਾਂ ਦਾ, ਬੂਟੇ ਦੇ ਬੂਟੇ ਦਾ ਹੈਗਾ ਇਹ।
डेढ़ फुट का फर्क है इधर।
ਆ ਤਾਂ ਕਰਕੇ ਬਹੁਤ ਜਗ੍ਹਾ ਯਾਰ,
उधर चौदह छठा था।
ਚੌਦਾਂ ਛੱਡਤਾ ਇੱਧਰ ਨੂੰ ਤਾਂ ਬਹੁਤ ਹੈ, ਬਹੁਤ ਹੈ।
ਬਸ ਫਿਰ ਬਹੁਤ ਆ ਮੁੰਡੇ ਨੂੰ।
ਫਿਰ ਦਾਗੀ ਨਹੀਂ ਹੁੰਦਾ ਬੂਟਾ ਸਾਈਡ ਵਾਲਾ।
ਹੂੰ
ਕਿਹੜਾ ਬੂਟਾ ਹੈ? ਜੇ ਆਪਾਂ ਨੇੜੇ ਲਿਆਉਂਦੇ ਉਹਨੂੰ ਉਰੇ ਵੀ ਇੱਥੇ ਨੂੰ ਸੁਹਾਗਾ ਲਾ ਦੇਣਾ, ਫਿਰ ਦਾਗੀ ਹੁੰਦਾ, ਤਵੀਆਂ ਹੀ ਵੱਧਦੀਆਂ, ਰੂੜਾ ਵੀਟਰ ਵੀ ਵੱਧਦਾ, ਸਾਲੇ ਹੀ ਵੱਧਦੇ ਆ।
ਹੂੰ ਹੂੰ ਨਹੀਂ ਨਹੀਂ ਅੰਦਰ ਤੱਕ ਉਹ ਨਾਲੇ ਜਦ ਜਿਹੜੀ ਆਹ ਵਿੱਚ ਫਸਲ ਖੜੀ ਹੈ, ਟਰਾਲਾ ਭਰਨਾ ਜਾਂ ਟਰਾਲਾ ਵੀ।
ਹੋਰ ਟਰੇਲਾ ਸਾਲਾ ਇਹਦੇ ਬਾਅਦ ਨਹੀਂ ਮੁੜਨਾ ਹੈਗਾ, ਉਹ ਉਹ ਤਾਂ ਬਹਿ ਕੇ ਆਊ, ਸਿੱਧਾ ਹੀ ਆਊ, ਬਹਿ ਕੇ ਆਊ। ਹਾਂ,
ऐसे जाना था।
ਇਹ ਬੂਟਾ ਲਾਇਆ ਇਹਨਾਂ ਨੇ ਭਾਈ, ਅੱਠ ਫੁੱਟ ਪਰ ਹੋਊਗਾ ਘੱਟ ਤੋਂ ਘੱਟ ਹੈ।
ਕਿੰਨਾ ਹੈ?
ਦਸ ਫੁੱਟ ਬੂਟਾ ਹੋਊ, ਦਸ ਫੁੱਟ ਪਰ। ਇੱਧਰ ਵੀ ਇੰਨਾ ਹੀ ਹੈ, ਇੱਧਰ ਵੀ ਇੰਨਾ ਹੀ ਹੈ। ਦਬੱਲੇ ਨੂੰ ਇੱਕ ਚਲਾਇਆ ਹੋਇਆ ਇਹ। ਦਸ ਦੀ ਉਹ ਆਏ ਆ ਗਈ ਲਾਈਨ, ਦਸ ਦੀ ਉਹ ਆਏ ਨੂੰ ਆ ਗਈ। ਜਿੱਧਰ ਮਰਜੀ ਬਾਈ ਇਹਨੂੰ ਦੂਰ ਐ ਬਾਹ ਹੁੰਦਾ ਫਿਰ ਵਿੱਚ ਇਹ, ਸਮਝਿਆ? ਆਪਣਾ ਬਾਹ ਹੋਣਾ ਇੱਕ ਸਾਈਡ ਨੂੰ, ਇਹਦੀ ਬਾਹੀ ਐ ਵੀ ਹੁੰਦੀ, ਐ ਵੀ ਹੁੰਦੀ ਆ। ਇਹ ਤਾਂ ਬੱਲੇ ਨੂੰ ਬਾਹ ਹੁੰਦਾ।
वो ठीक नहीं है, यही ठीक रहे, यही ठीक रहेगा।
ਹੈ ਇਹ ਵੀ ਠੀਕ ਆ,
ਦਬਲੇ ਨੂੰ ਪਤਾ ਚਾਰੋਂ ਪਾਸੇ ਦਾ ਜੜਬੜ ਹੋ ਜਾਂਦਾ।
ਜੜ ਵੀ ਵੱਢ ਹੁੰਦਾ ਹੈ, ਨਾਲੇ ਦਾਗੀ ਵੀ ਹੁੰਦਾ ਜ਼ਿਆਦਾ।
हाँ, और क्या।
ਹਾਂ, ਜਾਂ ਇਹਨੂੰ ਵਾਹੁਣਾ, ਐ ਨੂੰ ਦਾਗੀ ਵੀ ਹੋ ਸਕਦਾ ਵਾਧਾ ਨਾਲ ਤਾਂ ਵੀ ਤੂੰ ਵੀ ਸੁਹਾਗਾ ਵੱਜਦਾ ਹੀ ਆ ਮਾੜਾ ਮੋਟਾ।
ਅੱਜਕੱਲ ਤਾਂ ਬੜੇ ਤਮਿਆ ਬੜੇ तो सारे कुछ जुगाड़ आ गया।
ਹੂੰ ਹੋਰ
आजकल तो जगह बड़ा चाहिए।
ਬਾਹਰਲੇ ਮੁਲਕ ਵਾਲਾ ਹੀ ਕੰਮ ਹੋ ਜਾਣਾ ਬਾਈ ਉਰੇ ਵੀ ਹੌਲੀ ਹੌਲੀ।
हाँ जी हाँ जी।
ਕਹਿੰਦੇ ਦੁਹਾਰ ਦੀ ਫਾਟ ਨਹੀਂ ਆਂਦਾ, ਦੁਹਾਰ ਤੇ ਘੱਟ ਹੁਣ ਉਰੇ ਵੀ ਨਹੀਂ ਹੋਣੇ ਸਾਡੇ,
ਹੂੰ, ਜਦ ਤੱਕ ਬਾਹਰਲੇ ਮੁਖਾ ਕੰਮ ਹੋਣਾ, ਬਾਹਰਲੇ ਮੁਖ ਹੋਰ ਕੰਮ ਹੋ ਜਾਣਾ।
हाँ और बदल जाना।
ਉੱਥੇ ਹੋਰ ਹੋ ਜਾਣਾ। ਜਿਹੜੀ ਸਾਤੇ ਮੂਹਰੇ ਹੀ ਰਹਿਣਾ ਉਹਨਾਂ ਨੇ, ਸਾਤੇ ਮੂਹਰੇ ਰਹਿਣਾ ਹੈ, ਹੈ ਕਿ ਨਹੀਂ?
हाँ जी।
ਆਪਾਂ ਤਾਂ ਉਹਨਾਂ ਦੇ ਹੁਣੇ ਬਹੁਤ ਪਿੱਛੇ।
हाले पीछे है बहुत मोड़े, लेकिन जब ਆਪਾਂ ਉਹਦੇ ਮੂਹਰੇ ਜਾਊਂਗਾ तो वो भी कहाँ चले जाऊंगा।
ਹੂੰ ਹੂੰ
ਤੇ
ਫਰਕ ਤਾਂ ਪੈਂਦਾ ਹੀ ਹੈ। ਇਹ ਹੁਣ ਇਹ ਸਾਤੇ ਪਿੱਛੇ ਤੇ ਪਹਿਲਾਂ ਜਦ ਅਸੀਂ ਜੰਮੇ ਹੋਣੇ ਆ, ਜਦ ਇਹ ਹੋਰ ਪਿੱਛੇ ਹੋਣਗੇ। ਹੁਣ ਜਿੱਥੇ ਜਾ ਅਸੀਂ ਜੰਮੇ ਉੱਥੇ ਹੁਣ ਹੋਣਾ ਇਹ, ਅਸੀਂ ਜਾਂ ਤੇ ਹੋਰ ਤਰੱਕੀ ਕਰਕੇ ਇੱਕੜੇ ਹੀ ਆ।
ਕਰੇ ਹੋਣਾ ਗਾਂ ਤੇ ਗਿਆ ਦੇਖੋ।
ਹਾਂ,
ਨਹੀਂ
ਪੈ ਗਿਆ ਫਰਕ ਯਾਰ, ਰੰਗ ਨੂੰ ਉਦੋਂ ਤਾਂ ਕਾਲਾ ਪਿਆ ਤਾਂ ਇਹ।
ਧੁੱਪਾਂ ਧੁੱਪਾਂ ਕਰਕੇ।
ਧੁੱਪਾਂ ਲੱਗੇ ਤੇ ਮਰਨਾ ਕੱਗੇ ਨੇ,
ਕਿੱਦਾਂ ਲੱਗਿਆ ਨਹੀਂ ਨਾ ਇਹਨੂੰ।
ਧੁੱਪਾਂ ਲੱਗੇ ਤੇ ਹੀ ਮਰਨਾ ਇਹਨੇ।
ਹਾਂ, ਹੋ ਗਿਆ ਪਹਿਲਾਂ ਭਾਈ।
ਹੁੰਦਾ ਹੈ, ਹੁਣ ਤਾਂ ਫਰਕ ਪੈ ਗਿਆ ਰੰਗ ਦਾ।
ये पीला हो।
ਇਹ ਹੌਲੀ ਹੌਲੀ ਮਰਦਾ, ਹੌਲੀ ਹੌਲੀ ਮਰਨਾ ਇਹਨੇ।
ठंड है ना।
ਹੂੰ ਧੁੱਪ ਕਿਹੜੀ ਲੱਗੀ ਆ? ਉਦੋਂ ਧੁੱਪ ਲੱਗੀ ਜਿੱਦਣ ਸਪਰੇਅ ਕਰੀ ਹੈ, ਆਹ ਅੱਜ ਲੱਗੀ ਇਹਨੂੰ। ਉਦੋਂ ਦੋ ਦਿਨ ਫੇਰ ਹੁੰਦਾ ਗਈ, ਚੌਥੇ ਹੀ ਕਰੀ ਸਪਰੇਅ ਜਾਂ ਇਹ ਤਾਂ ਅੱਠ ਨੌ ਦਿਨ ਬਾਅਦ ਅਸਰ ਦਿਖਾਊਗੀ ਜ਼ਿਆਦਾ, ਅਸਰ ਵੀ ਧੁੱਪ ਮਈ ਦਿਖਾਊਗੀ। ਚੱਲ ਦੇਖਦੇ ਆ, ਨਹੀਂ ਖੁਰਪੇ ਚੱਕ ਕੇ ਬਹਿੰਦੇ ਆ। ਹੋਰ
ਮੈਂ ਨਹੀਂ ਬਹਿਣਾ ਭਾਈ, ਚੱਲ ਚੱਲੀਏ ਉਧਰ।
ਹਾਂ,
ਕਿੰਨਾ ਕੁ ਰਹਿ ਗਿਆ ਜਵੀ ਤੇਰੀ
ਜਵੀ ਤਾਂ ਇਹ ਚੱਲਦਾ ਕੰਮ ਹੁਣ ਰੋਜ਼ ਵੱਢੀ ਜਾਣੀ ਚਾਲੀ ਪੰਤਾਲੀ ਕੁਇੰਟਲ।
ਹੈ? ਕਿੰਨੀ ਕਾ
ਖੜੇ ਤਿੰਨ ਕਿੱਲਿਆਂ ਦੇ ਗੇੜ
ਗਈ ਕਿਹੜੀ ਯਾਰ, ਅੱਧ ਵੀ ਨਹੀਂ ਗਿਆ।
ਵੱਧ ਕਿੱਥੇ ਗਿਆ ਜਾਂ ਉਹ। ਚੱਲ ਜਿਹੜੀ ਹੋਊਗੀ ਠੀਕ ਹੈ ਯਾਰ, ਹੁਣ ਕਿਆ ਕਰਨਾ, ਠੀਕ ਨੀ ਗੱਲ? ਜਿੱਥੇ ਮਹਾਰਾਜ ਨੇ ਰੱਖਣਾ ਉੱਥੇ ਹੀ ਰਹਿਣਾ ਪੈਂਦਾ।
ਉਹ ਤਾਂ ਠੀਕ ਹੈ ਰੱਖਣਾ, ਪਰ ਜਵੀ ਤਾਂ ਗੇਰ ਨਹੀਂ ਆਪ ਪੈਣੀ ਹੈ
ਜਵੀ ਤਾਂ ਹੁਣ ਲਾਏ ਵੇ ਬੰਦੇ ਲਾ ਤੇ ਪੱਕੇ ਹੀ ਵੱਢਣ। ਉਹਨਾਂ ਨੂੰ ਕਿਹਾ ਵੀ ਖੜੀ ਖੜੀ ਵੱਢ ਲਓ ਪਹਿਲਾਂ ਜਿਹੜੀ ਹੈਗੀ ਹੈ, ਗਿਰ ਗਈ ਵਿੱਚ ਵੀ ਖੜੀ ਖੜੀ ਵੱਢੋ ਤੁਸੀਂ।
ਦਿਨ ਰਾਤ ਇੱਕ ਕਰ। ਗਿਰੀ ਵੀ ਹੈਗੀ ਆ, ਉੱਪਰ ਤੇ ਭਾਰੀ ਹੋ ਗਈ ਹੋਣੀ।
ਹਾਂ ਨਾ, ਹਵਾ ਨਹੀਂ ਗੇਰਤੀ ਜਿੱਧਰ ਹੀ ਬੱਦਲ ਜਾ ਹੋਇਆ ਵਾ ਤਾਂ ਮੈਂ ਉਹ ਖੜੀ ਖੜੀ ਚੱਕ ਲਓ ਜਿਹੜੀ ਹੈਗੀ ਪਹਿਲਾਂ, ਉਹਦੇ ਬਾਅਦ ਦੇਖਾਂਗੇ ਫਿਰ ਦਊਂਗੇ ਛੁੱਟੀ ਵੱਢਣੇ ਵਾਲਿਆਂ ਨੂੰ, ਗੁੱਜਰਾਂ ਗੱਜਰਾਂ ਨੂੰ, ਮੈਸਾਂ ਨੂੰ ਵੀ ਚਾਰ ਲਓ।
ਅੱਛਾ, ਹੂੰ,
ਠੀਕ ਨੀ? ਗੰਨੇ ਤਾਂ ਹੈਗਾ ਜਾਂ ਮਹੀਨਾ ਟਾਈਮ ਬੀਜਣੇ ਨੂੰ।
ਤੇ ਟਾਪ ਪਰ ਗਿਰੀ ਜੇ, ਟਾਪ ਪਰ ਗਿਰੀ ਆ ਫਿਰ ਤਾਂ।
ਹਾਂ, ਉਹ ਟਾਲ ਪੇ ਸਿੱਟੂਗਾ, ਹੁਣ ਗਿਰੀ ਵੀ ਥੋੜਾ ਜਾਣੀ ਗਲੀ ਵੀ, ਉਹ ਤਾਂ ਡੰਗਰ ਚੁਗੂਗੇ।
ਹਾਂ, ਡੰਗਰ ਚੁਕਾ
ਹੁਣ ਜਿਹੜੇ ਉਹਨਾਂ ਨੂੰ ਕਿਹਾ ਵੀ ਖੜੀ ਖੜੀ ਵੱਢੀ ਜਾਓ ਤੁਸੀਂ ਰੋਜ਼, ਇਹ ਖੜੀ ਆ ਜਾਂ ਬਹੁਤ ਖੜੀ ਆ, ਤੱਗੀਆਂ ਜਿਹਾ ਕਰ ਗਿਆ, ਮੈਂ ਤੱਗੀਆਂ ਛੱਡੀ ਜਾਊ, ਠੀਕ ਨਹੀਂ ਗੱਲ?
ਹੂੰ ਹੂੰ
ਹੋਰ ਕਿਆ, ਤੱਗੀਆਂ ਹੀ ਛੱਡੀ ਜਾਣੀਆਂ ਉਹਨਾਂ ਨੇ। ਹੁਣ ਆਹ ਮਿੱਟੀ ਹੈ ਅੱਗੇ ਦੇਖ, ਇਹ ਮਿੱਟੀ ਨਾ ਇਹ ਇਹੋ ਜਿਹਾ ਬੂਟਾ ਚੱਲਦਾ ਦੇਖ, ਕਿਆ ਕੰਮ ਦੀ ਮਿੱਟੀ ਹੈ।
ਹੂੰ ਵੇਖ ਲਈ ਜੀ ਆ।
ਹੈ ਨਾ ਇਹ ਡਾਕਰ ਹੈ ਨਾ ਕੁਝ ਨਹੀਂ ਹੈਗੀ ਸਾਰੀ।
ਡਾਕਰ ਨਾ ਨਾ ਡਾਕਰ ਨਾ ਦੇ
ਆਏ ਆਏ ਮਾਰਦੇ ਜਿਹੜਾ ਪਿੱਛੋਂ ਮਾਰਦੇ ਨਾ ਸ਼ੱਕਰ ਨੂੰ, ਆਏ ਦੇਖ ਲੈ ਜਦੇ ਹੋਈ ਨਹੀਂ ਹੱਥ ਮਾਏ, ਡਲੀ ਨਹੀਂ ਬਣਨੀ ਦੀ।
ਡਾਕਰ ਵੀ ਹੈਗੀ ਆ, ਉਦੋਂ ਵੀ ਹੈਗੀ ਸੀ, ਮਿਕਸ ਮਿਕਸ ਡਲੀ ਨਹੀਂ ਬਣਨੀ ਜੀ।
ਹਾਂ, ਡਲੀ ਨਹੀਂ ਬਣਨੀ ਬਸ, ਡਲੀ ਨਹੀਂ ਬਣਨੀ ਦੀ। ਲੈ ਕੋਈ ਡਲੀ ਨਹੀਂ, ਮੈਂ ਕੋਈ ਕੁਝ ਨਹੀਂ ਹੈਗਾ, ਨਾ ਰੇਤਾ ਇਹ ਨਾ ਸਾਲੀ ਡਾਕਰ ਹੈ ਇਹਦੇ, ਮੈਂ ਤਾਂ ਬੂਟਾ ਜ਼ਿਆਦਾ ਚੱਲਦਾ, ਇੰਨਾ ਫਰਕ ਹੈ ਮਿੱਟੀ ਦਾ, ਹੈ ਕਿ ਨਹੀਂ? ਹਾਂ।